ਤੇ ਜਿਹੜਾ ਕੋਈ 20 22 ਕਿਲੋ ਦੇ ਪਸ਼ੂ ਆ ਨਾ ਵੀਰੇ, ਉਹਨੂੰ ਜਦੋਂ ਆਪਾਂ ਫੀਡ ਤਾਂ 10 11 ਕਿਲੋ ਦੇਣੀ ਦੇਣੀ ਹੁੰਦੀ ਆ।
ਜੀ ਬਾਈ।
ਉਹਦੇ ਬਿਨਾਂ ਜਿਵੇਂ ਬਾਈਪਾਸ ਫੈਡ ਹੋ ਗਈ, ਬਾਈਪਾਸ ਫੈਡ ਹੋ ਗਈ, ਮਿਨੀ ਮਿਕਸਚਰ ਹੋ ਗਿਆ ਤੇ ਤਾਰਾ ਮੀਰਾ ਹੋ ਗਿਆ, ਸੂਹ ਕਹਿੰਦੇ ਆ ਜਿਹਨੂੰ। ਉਹ ਸ਼ਾਮ ਨੂੰ ਜਿਵੇਂ 200 ਗ੍ਰਾਮ ਸੂਹ ਹੋ ਗਈ, 150 ਗ੍ਰਾਮ ਬਾਈਪਾਸ ਫੈਡ ਹੋ ਗਈ, 70 80 ਗ੍ਰਾਮ ਮਿਨੀ ਮਿਕਸਚਰ ਹੋ ਗਿਆ।
ਜੀ ਬਾਈ।
ਇਹ ਤਿੰਨੇ ਚੀਜ਼ਾਂ ਚੋਕਰ ਚ ਰਲਾ ਕੇ ਵੀ ਮੰਨ ਕੇ ਚਲੋ ਵੀ ਹਰਾ ਨਾ ਘੱਟ ਰੱਖਿਆ ਕਰੋ। ਜਿੰਨਾ ਹਰਾ ਜ਼ਿਆਦਾ ਪਾਵਾਂਗੇ, ਉਹ ਵੀ ਫੈਟ ਤੋੜੂਗਾ।
ਠੀਕ ਹੈ।
ਹਰਾ ਤਾਂ ਪਸ਼ੂ ਨੂੰ, ਮੱਝ ਨੂੰ ਬਸ 8-10 ਕਿਲੋ, 8 ਕਿਲੋ ਹਰਾ ਚਾਹੀਦਾ ਮੱਝ ਨੂੰ।
ਹਾਂਜੀ ਹਾਂਜੀ
ਜੇ ਆਪਾਂ 25 25 30 30 ਕਿਲੋ ਹਰਾ ਖਿਲਾਵਾਂਗੇ ਨਾ ਮੱਝ ਨੂੰ, ਤੇ ਉਹਦੇ ਨਾਲ ਵੀ ਆਪਣੀ ਇੱਕ ਡਿਗਰੀ ਲਾਸ ਹੀ ਰਹਿਣਾ।
ਠੀਕ ਹੈ।
ਹਾਂ, ਜ਼ਿਆਦਾ ਤੂੜੀ ਤੇ ਰੱਖਿਆ ਕਰੋ।
ਠੀਕ ਹੈ, ਤੇ ਤੂੜੀ ਦਾ ਵੀ ਚੱਲ ਆ ਗਈ ਗੱਲ, ਤੂੜੀ ਦਾ ਦੱਸੋ ਤੁਸੀਂ, ਤੁਸੀਂ ਕਿੰਨੀ ਕੁ ਪਾਉਂਦੇ ਆ? ਆਪਣੇ ਵੇਲੇ ਤਾਂ ਦੋ ਦੋ ਟੋਕਰੇ ਇੱਕ ਮੱਝ ਨੂੰ ਪਾ ਦਿੰਦੇ।
ਨਹੀਂ ਵੀਰੇ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹਨੇ ਤਾਂ ਦਾਣਾ ਵੀ ਖਰਾਬ ਕਰਨੇ ਵਾਲਾ ਕੰਮ ਆ। ਜਿੰਨਾ ਕਿ ਤੁਸੀਂ ਮੰਨ ਲੈ 5 ਕਿਲੋ ਇੱਕ ਟਾਈਮ ਦਾ ਦਾਣਾ ਪਾਉਂਦੇ ਹੋ, ਜਿੰਨਾ ਕੁ ਭਿਓ ਕੇ ਫੁੱਲ ਜਾਂਦਾ ਦਾਣਾ, ਉਸ ਤੋਂ ਬਸ ਮੰਨ ਕੇ ਚਲੋ ਵੀ ਮਾੜੀ ਮੋਟੀ ਮਾਤਰਾ ਜ਼ਿਆਦਾ ਹੋਵੇ।
ਜੀ ਜੀ ਜੀ